ਸਰ ਸ਼ਹਿਰ ਵਿੱਚ ਕ੍ਰਾਈਮ ਜਿਆਦਾ ਵੱਧ ਰਾਇਆ ਇਸ ਵਾਰ ਤੁਸੀਂ ਕੀ ਕਹਿ ਰਹੇ ਹੋ ਇਹਦੇ ਵਿੱਚ ਜਿਹੜਾ ਸਰਕਾਰੀ ਸਿਕਿਉਰਿਟੀ ਪਰਸੈਂਟਾਜ ਦੇਖੀ ਅਸੀਂ ਆਪਣੀ ਕ੍ਰਾਈਮ ਨੂੰ ਨੂੰ ਤੋਂ ਉਪਰ ਕਰਾ ਕੇ ਸਭ ਤੋਂ ਵਿਦੇਸ਼ੀ ਰਿਸਪੋਨਸ ਕਰੀਏ ਜਿਹੜੇ ਵਾਸਤੇ ਮਿਲਦਾ ਬੈਸਟ ਕਿ ਅਸੀਂ ਉਹ ਪ੍ਰੀਕੌਸ਼ਨਰੀ ਕੀ ਉਹਨੂੰ ਰੋਕੀਏ ਤੇ ਇਹ ਹੁੰਦਾ ਵੀ ਆ ਤਾਂ ਪਹਿਲਾਂ ਵੀ ਮੇਸ਼ੇ ਕਰਦੇ ਆ ਹੁਣ ਕਿਉਂ ਨਾ 100% ਪ੍ਰੀਡੈਕਟਿਵ ਕੋਸ਼ਿਸ਼ ਕਰਾਂਗੇ ਤੇ ਤੀਸਰਾ ਜਿਹੜਾ ਜੋ ਵੀ ਚਾਏ ਸੀ ਆਪਣੇ ਪੁਰਾਣੇ ਰਿਕਾਰਡਿੰਗ ਚੱਕੇ ਜਿਹੋ ਵੀ ਬਾੜੇ ਬੰਦੇ ਲੱਗੇ ਆ ਉਹਨਾਂ ਦੀ ਆਵਰ ਦਾ ਟੈਸਟ ਐਂਡ ਕਾਈ ਆਫ ਦਾ ਬੈਸਟ ਕਿਸੀ ਇਹਨੂੰ ਬਿਲਕੁਲ ਥੰਡੇ ਲੌਂਗੀ ਕੋਸ਼ਿਸ਼ ਹੈ। ਅ ਸਾਡੀ ਦੇ ਜੋਧ ਨਸ਼ਾ ਬੰਦ ਤੋਂ ਇਸ ਬਾਰੇ ਤੁਸੀਂ ਕੀ ਚਾਹਨਾ ਪਾਉਗੇ? ਇਹਦੇ ਵਿੱਚ ਕਾਫੀ ਪਹਿਲੇ ਟਾਈਮ ਤੋਂ ਮੈਮ ਚੱਲ ਰਹੀ ਸੀ ਪਰ ਪਿਛਲੇ ਟਾਈਮ ਤੋਂ ਇੱਕ ਵੱਡੀ ਮੈਮ ਦੇ ਵਿੱਚ ਇਹ ਚੱਲ ਰਿਹਾ ਹੈ ਜੋ ਤ ਨਸ਼ਾ ਨੇ ਬ੍ਰੋਥ। ਇਦੇ ਵਿੱਚ ਦੋਨਾਂ ਚੀਜ਼ਾਂ ਦੇ ਉੱਤੇ ਹੀ ਜਿਹੜੀ ਆ ਪੰਜਾਬ ਉਸ ਕੰਮ ਕਰ ਰਹੀ ਹੈ ਜਿਹਦੇ ਵਜਿਹਾ ਸਭ ਤੋਂ ਪਹਿਲਾਂ ਤੁਸੀਂ ਇਹਦੀ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਅਵੇਅਰਨੈਸ ਕੈਂਪ ਲਾ ਰਹੇ ਹਾਂਗੇ ਕਾਲਜਿਸ ਦੇ ਰਿਲੇਟਡ ਕਰ ਰਹੇ ਹਾਂ ਜੰਗੂਰੇ ਬੱਚਿਆਂ ਨੂੰ ਇਹਦੀਆਂ ਪੁਰੇਕੀਆਂ ਤੋਂ ਜਾਣੂ ਕਰਾ ਰਹੇ ਹਾਂ ਪ੍ਰੋਮੋਟਿਵਟ ਕਰ ਰਹੇ ਹਾਂ ਦੀ ਅਵਰਨੈਸ ਸਾਈਡ ਜਿਹੜਾ ਸੀ ਜਿਹਦੇ ਨਾਲ ਸਿਹੇ ਡਿਮਾਂਡ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸਕੇ ਸੈਕੰਡ ਜਿਹੜੀ ਸਾਡੀ ਮੇਨ ਚੋਅ ਹੈਗੀ ਆ ਉਹ ਜਿਹੜੀ ਸਪਲਾਈ ਨੂੰ ਰੋਕਣਾ ਤੇ ਰਮਾਰਟ ਕੋ ਡਿਗਰੀ ਵੈਸੇ ਸਪਲਾਈਡ ਅਵਰਟੂ ਹੁਣੇ ਪਰ ਪੂਰੀ ਸਪਲਾਈ ਨੂੰ ਤੋਂ ਪਰਵਾਸ ਤੇ ਵੀ ਜਿਹੜਾ ਚੈਂਟੋਮੀਕਲੀ ਕਦੇ ਵੀ ਬੰਦੇ ਉਸ ਸੀ ਫੜਦੇ ਨੇ ਤੇ ਅਸੀਂ ਉਹਦੀ ਜਿਹੜੀਆਂ ਬੈਕਵਰਡ ਫਾਰਵਰਡ ਕਰਕੇ ਅਸੀਂ ਉਹਦੀ ਚੈਨ ਬਣਾਉਣੀ ਆਂ ਔਰ ਇਹ ਜਿਹੜਾ ਵਿਸ਼ਾ ਤੇ ਜਾ ਕੇ ਉਹ ਕਰਵਾਤੇ ਵੀ ਅੱਗੇ ਫੇਰ ਸਰ ਇਹ ਚੋਰੀ ਦੀ ਜਿਆਦਾ ਵਾਰਦਾਤਾ ਹੋ ਰਹੀ ਹੈ ਇਸ ਵਾਰ ਇਹਦੇ ਇਹਦੇ ਵਿੱਚ ਵੀ ਜੋ ਪਿਛਲਾ ਰਿਕਾਰਡ ਹੈ ਕੁਝ ਵੀ ਨਸ਼ਾ ਹੀ ਮੋਸਟਲੀ ਆ ਜਾਂਦਾ ਰਿਹਾ ਹੈ ਜਦੋਂ ਵੀ ਹੋਗੇ ਜਿਹੜੇ ਥੋੜੇ ਬਤੇ ਜਾਏ ਉਹ ਜਿਸ ਸੀਜ਼ਨ ਉਹ ਜਰਾ ਬਿਤਾ ਜਾਂਦਾ ਇਸ ਕਰਕੇ ਜਿੱਦਾਂ ਜਿੱਦਾਂ ਹੀ ਇਹ ਜਿਹੜਾ ਇਹ ਨਸ਼ਾ ਮੋੜ ਜਾਂਦਾ ਇਸ ਤੋਂ ਪਹਿਲਾਂ ਜਦੋਂ ਮੈਂ ਚੱਲੀਆਂ ਤੇ ਹਮੇਸ਼ਾ ਬਾਕੀ ਕ੍ਰਾਈਮ ਵੀ ਜਿੜਿਆ ਉਹਨਾਂ ਦਾ ਗ੍ਰਾਫੀ ਨੋਟਾ ਨਹੀਂ ਹੈ ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਇਹ ਜਿਹੜੀਆਂ ਤੁਸੀਂ ਚੋਰੀਆਂ ਕਰ ਰਹੇ ਆ ਵੀ ਕਜੂਰੀ ਦੀ ਅਸੀਂ ਆਈ ਵਿਲ ਬੀ ਟੋ ਕਿ ਅਸੀਂ ਆਲਰੇਡੀ ਵੀ ਜਿਹੜੇ ਜਿੰਨੇ ਸਾਡੇ ਜੁਆਇੰਟ ਐਡਜੋਇਨਿੰਗ ਡਿਸਟ੍ਰਿਕਟ ਹੈ ਤੇ ਕਪੂਤਰ ਆਇਆ ਕਿ ਬਾਕੀ ਠਾੜੀਆਂ ਇਹਨਾਂ ਦੇ ਅਸੀਂ ਸਾਰੇ ਜਿੰਨੇ ਵੀ ਮਾੜੇ ਬੰਦੇ ਹੈਗੇ ਜਿਨ੍ਹਾਂ ਦੇ ਪੁਰਾਣੇ ਰਿਕਾਰਡਸ ਹੈਗੇ ਜਿਹਨਾਂ ਦੀ ਮੂਵਸਪਰੈਂਡ ਹੋ ਰਹੀ ਹੈ ਜਿਹੜੇ ਕੰਮ ਹੀ ਇਹ ਕਰਦੇ ਕਿਉਂਕਿ ਮੋਸਟਲੀ ਤਾਂ ਕ੍ਰਿਮੀਨਲ ਹੈ ਜਿਹੜਾ ਕੰਮ ਕਰਦਾ ਉਹ ਹੀ ਕਰਦਾ ਜਿਹੜਾ ਬਾਈਕ ਚੋਰੀ ਕਰਦਾ ਬਾਈਕ ਚੋਰੀ ਕਰਦਾ ਇਸ ਕਰਕੇ ਉਹਨਾਂ ਨੂੰ ਵੀ ਅਸੀਂ ਬੁਲਿਡ ਇਡੈਂਟੀਫਾਈ ਕਰਤਾ ਉਹਨਾਂ ਦੀ ਡਾਕੂਮੈਂਟ ਫੋਰ ਸਰੀ ਜਰੂਰਤ ਤੇ ਉਹ ਵੀ ਟ੍ਰਾਈ ਕਰੇ ਇਹ ਹਰ ਚੀਜ਼ ਨਹੀਂ ਥੱਲੇ ਆ ਗਿਆ ਪਰ ਇਹ ਸੇਫ ਰੱਖਣ ਦੀ ਕੋਸ਼ਿਸ਼ ਕਰਦਾ ਹੈ ਸਾकिस्तान ਆਪਣਾ ਆਇਡੈਂਟੀਫਿਕੇਸ਼ਨ ਬਾਰੇ ਹਾਂਜੀ ਅਗਰ ਕੀ ਇਡੈਂਟੀਫਿਕੇਸ਼ਨ ਨਿੱਸਾ ਕੋਈ ਬਾਹਰੋਂ ਆਏ ਜਾਂ ਜੁਪੀਆ ਤੋਂ ਜਾਂ ਪਰਵਾਸ ਦੇ ਸੀ ਆਲਰੇਡੀ ਦੇ ਸੀ ਕਰ ਲੈਣੇ ਲਈ え ਬਾਕੀ ਅਸੀਂ ਜਿਹੜੀ ਆ ਤੜਦੇ ਤੋਂ ਵੀ ਤੇ ਜਿਹੜੀ ਜੋ ਐਪਸਿਓ ਕਰਾ ਜਾਂ ਤੜਦੇ ਜੋ ਵੀ ਸਿਟੀ ਦੇ ਜਿਹੜੇ ਮੋਟਵਾਰ ਰੱਖ ਲੀਏ ਉਹਨਾਂ ਤੋਂ ਵੀ ਇਹ ਸਹਿਯੋਗ ਚਾਹ ਰਹੇ ਵੀ ਜਦੋਂ ਵੀ ਆਪਾਂ ਕਿਸੇ ਨੂੰ ਵੀ ਉਹ ਵੀ ਅਫਸਟਰੈਟ ਕਰਾ ਲੈ ਜਾਂ ਈਵਨ ਕਿਸੇ ਪੰਜਾਬ ਦੇ ਕਿਸੇ ਮੂਹਰ ਸ਼ਹਿਰ ਤੋਂ ਆਣ ਕਿਸੇ ਨੂੰ ਵੀ ਤਸਦੀਕ ਕਰਦੇ ਦੁਕਾਨਦਾਰਿਆ ਜਿਹੜਾ ਦਾ ਉਹ ਕਰ ਮਿਲ ਰਿਹਾ ਹੈ ਸਰ ਤੇ ਉਹਨਾਂ ਦੀ ਰਿਸਪੋਨਸੀਬਿਲਟੀ ਹੈ ਉਹ ਸਾਡੇ ਸਾਥ ਕੇਂਦਰ ਆ ਇਹ ਵੀ ਸਾਡਾ ਜਿਹੜਾ ਸੀਸੀਟੀਵੀ ਐਨਐਸ ਹੈਗਾ ਉਹਦੇ ਤੇ ਵੀ ਹੋਸਟਲ ਤੇ ਐਪਲੀਕੇਸ਼ਨ ਜੁਲਿਆ ਹੈ ਦੀਆਂ ਉਹ ਇਸ ਤੋਂ ਇਲਾਵਾ ਵੀ ਸੱਜੂ ਇੰਡੀਆ ਲੈਵਲ ਤੇ ਇੰਪੋਰਟੈਂਟ ਹੈ ਕਿ ਤੁਸੀਂ ਕੋ ਪਿਛੇ ਦਾ ਵੀ ਕ੍ਰਿਮੀਨਲ ਰਿਕਾਰਡ ਚੈੱਕ ਕਰਦੇ ਹੋ ਸ਼ਮਤਾ ਕਰਨ ਲਈ ਇਸ ਕਰਕੇ ਉਹਨਾਂ ਸਾਰਿਆਂ ਦੀ ਰਿਸਪੋਨਸੀਬਿਲਟੀ ਹੈ ਅਸੀਂ ਸਾਰੇ ਜਾਣਦੇ ਇਸ ਤਰ੍ਹਾਂ ਵੀ ਤੁਸੀਂ ਵੀ ਜਾਂਚ ਕਰੋ ਕਿ ਜਿੰਨੇ ਜਿਹੜੇ ਓਨਰਸ ਹੈਗੇ ਨੇ ਦਰਾਨ ਦੇ ਜਾਂ ਘਰ ਦੇ ਉਹ ਜਦੋਂ ਵੀ ਲੈਣਾ ਉਹਨਾਂ ਦਾ ਅਧਾਰ ਕੱਢ ਲੈ ਕੇ ਉੱਡੀ ਜਈ ਹੈ ਇਨਫੋਰਮੇਸ਼ਨ ਜਿਹੜੀ ਸਾਡੇ ਸਾਂਝ ਕੇਂਦਰ ਤੇ ਦੇ ਤੇ ਸਾਂਝ ਕੇਂਦਰ ਆਲੀ ਜਿਹੜੀ ਉਹ ਉਸ ਐਡਰੈਸ ਨੂੰ ਵੈਰੀਫਾਈ ਕਰ ਲੈਣ ਜਿਵੇਂ ਇਹ ਅੰਦਰੂਨੀ ਰਿਪੋਰਟ ਕਰਨੀ